ਅੰਮ੍ਰਿਤਸਰ ਦੇ ਭੀੜ ਵਾਲੇ ਬਾਜ਼ਾਰ ਕਟਰਾ ਜੈਮਲ ਸਿੰਘ ਦੇ ਵਿੱਚ ਉਸ ਵੇਲੇ ਹੜਕੰਪ ਮਚਿਆ ਜਦੋਂ ਭਾਰਤੀ ਸਟੇਟ ਬੈਂਕ ਦੀ ਸ਼ਾਖਾ ਦੇ ਵਿੱਚ ਅਚਾਨਕ ਅੱਗ ਲੱਗ ਗਈ ਹੈ। ਅੱਗ ਇੰਨੀ ਭਿਆਨਕ ਸੀ ਕਿ ਕੁਝ ਹੀ ਮਿੰਟਾਂ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਥੇ ਸਭ ਕੁਝ ਸੜ ਕੇ ਸੁਆਹ ਹੋ ਗਿਆ। ਦਰਅਸਲ ਬੈਂਕ ਦੇ ਅੰਦਰ ਪਿਆ ਫਰਨੀਚਰ, ਦਸਤਾਵੇਜ਼ ਤੇ ਹੋਰ ਸਮਾਨ ਸੜ ਕੇ ਸੁਆਹ ਹੋਇਆ। ਸਰੋਤਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਹੈ। ਬੈਂਕ ਦੇ ਵਿੱਚ ਉਸ ਵੇਲੇ ਕੋਈ ਕਰਮਚਾਰੀ ਮੌਜੂਦ ਨਹੀਂ ਸੀ ਤਾਂ ਜਾਨੀ ਨੁਕਸਾਨ ਤੋਂ ਤਾਂ ਬਚਾਅ ਹੋ ਗਿਆ, ਪਰ ਅੱਗ ਦੇ ਧੂਏ ਦਾ ਇਹ ਗੁਬਾਰ ਨਿਕਲਦਾ ਵੇਖਿਆ ਜਾ ਸਕਦਾ ਹੈ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਤਿੰਨ ਗੱਡੀਆਂ ਪਹੁੰਚੀਆਂ ਤੇ ਕਾਫੀ ਮੁਸ਼ੱਕਤ ਦੇ ਨਾਲ ਇਸ ਅੱਗ ਤੇ ਕਾਬੂ ਪਾਇਆ ਗਿਆ। ਫਿਲਹਾਲ ਪੁਲਿਸ ਤੇ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚੀ ਹੈ ਤੇ ਅੱਗ ਲੱਗਣ ਦੇ ਅਸਲ ਕਾਰਨਾਂ ਦੀ ਜਾਂਚ ਹੋ ਰਹੀ ਹੈ।
साढ़े छः पौने सात के आसपास गार्ड साहब का फ़ोन आया था। उस टाइम पे दस पंद्रह मिनट में हम लोग आ गए थे। उस उस वक्त तक दमकल की गाड़ियाँ भी आ गई थी, वो अपना काम कर रही हैं। अभी काम चल ही रहा है, अभी काम एक बार हो जाए तो पता चले।
आग शॉर्ट सर्किट से लगी?
हाँ जी, हाँ, गेट खुला तो पता लगा शॉर्ट सर्किट चल रहा था उस टाइम पे।
आग कैसे लगी? तो दमकल विभाग मौके पर पहुंच गया?
बाकी डिटेल अभी जब अंदर जाएंगे तो पता लगेगा क्या हुआ था वहाँ।
फायर ब्रिगेड वाले मौके पर पहुंच गए, आग पर काबू पा लिया गया फिर?
हाँ जी, अभी तो चल रहा है काम, तो अभी अभी अंदर जाएंगे सर तो पता चलेगा।
नुकसान कितना, कुछ पता है? कारण कुछ पता लगा हो आग लगने का?
अभी नहीं पता चलेगा, अभी अंदर जाएंगे तो पता लग पाएगा क्या हुआ है। अभी अंदर हम लोग नहीं गए, अभी दमकल वाले ही अभी गए हैं, वो कर।
ਢਾਬਾ ਰਾਮ ਤੋਂ ਆਏ ਆ। ਇਹਦੇ ਕਟਰਾ ਜੈਮਲ ਸਿੰਘ ਲੱਗੀ ਸੀ, ਐਸ ਬੀ ਜੀ ਬੈਂਕ ਦੇ ਵਿੱਚ ਅੱਗ ਲੱਗੀ ਸੀ। ਉਹ ਛੋਟੇ ਜਿਹੇ ਕਮਰੇ ਦੇ ਵਿੱਚ ਹੀ ਆ, ਕੰਟਰੋਲ ਹੋ ਗਈ ਹੈ, ਵੀ ਕਲੀਅਰ ਹੈਗੀ ਅੱਜ।
ਕਿੰਨੇ ਵਜੇ ਪਤਾ ਲੱਗਾ ਤੁਹਾਨੂੰ?
ਸਾਨੂੰ ਹੋ ਗਿਆ ਅੱਧਾ ਪੌਣਾ ਘੰਟਾ ਹੋ ਗਿਆ ਜੀ।
ਕੀ ਕਾਰਨ ਸੀ?
ਇਲੈਕਟ੍ਰਿਕ ਸ਼ੋਰਟ ਹੋਊਗਾ, ਹੋਰ ਤੇ ਕੋਈ ਪਤਾ ਨਹੀਂ ਲੱਗਾ, ਕਲੀਅਰ ਨਹੀਂ ਹੋਇਆ। ਇਹ ਦੋ ਗੱਡੀਆਂ ਪਾਣੀ ਦੇ ਲਾ ਚੁੱਕੇ ਆ, ਤੀਸਰੀ ਗੱਡੀ ਵੀ ਲਾ ਕੇ ਖੜੀ ਆਪਣੀ। ਕਲੀਅਰ ਕਲੀਅਰ ਹੈ ਬਿਲਕੁਲ। ਤਿੰਨ ਗੱਡੀਆਂ ਮੌਕੇ ਤੇ ਗਿਆ ਸੀ, ਸੇਵਾ ਸਰਟੀਫਾਈਡ ਟਾਊਨ ਹਾਲ ਤੇ ਬੈਰੀਕੇਡ ਆਇਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ?
ਨਹੀਂ ਨਹੀਂ,
ਮਾਲੀ ਨੁਕਸਾਨ ਕਿੰਨਾ ਕੁ ਹੋਇਆ ਅੰਦਰ?
ਮਾਲੀ ਤੇ ਉਹਨਾਂ ਨੇ ਦੱਸ ਸਕਦੇ ਬੈਂਕ ਲਈ, ਅਸੀਂ ਤੇ ਕਿਤਾਬਾਂ ਕੁਤੂਬਾਂ ਜਿਹੜੀ ਬੁੱਕਾਂ ਪਈਆਂ ਹੋਈਆਂ ਉਹਨਾਂ ਦੇ, ਉਹਨਾਂ ਨੂੰ ਜ਼ਿਆਦਾ ਅੱਗ ਗਈ ਸੀ। Okay, thank you.
ਕਿਹੜੀ ਜਗ੍ਹਾ ਤੇ ਅੱਗ ਲੱਗੀ ਹੈ?
ਕਟਰਾ ਜੈਮਲ ਸਿੰਘ ਐਸ ਬੀ ਆਈ bank 'ਚ ਲੱਗੀ ਸੀ। ਸ਼ਾਰਟ ਸਰਕਟ ਹੋਣ ਨਾਲ ਲੱਗ ਗਈ, ਧੂੰਆਂ ਨਿਕਲਿਆ, ਕੋਈ ਬਹੁਤੀ ਅੱਗ ਨਹੀਂ ਲੱਗੀ, ਕੰਟਰੋਲ ਆ ਹੁਣ।
ਗੱਡੀਆਂ ਪਹੁੰਚ ਗਈਆਂ ਮੌਕੇ ਫਾਇਰ ਬ੍ਰਿਗੇਡ?
ਮੌਕੇ ਤੇ ਪਹੁੰਚ ਗਿਆ, ਕੰਟਰੋਲ ਆ, ਫਾਇਰ ਬ੍ਰਿਗੇਡ ਵਾਲਿਆਂ ਕਰ ਲਿਆ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਕੋਈ ਨੁਕਸਾਨ ਨਹੀਂ ਹੋਇਆ। ਲੇਜਰ ਬੁੱਕਾਂ ਨੂੰ, ਕਿਤਾਬਾਂ ਨੂੰ ਥੋੜ੍ਹੀ ਲੱਗੀ ਸੀ, ਬੁਝ ਗਈ ਅੱਗ।
ਅੰਮ੍ਰਿਤਸਰ ਦੇ ਭੀੜ ਵਾਲੇ ਬਾਜ਼ਾਰ ਕਟਰਾ ਜੈਮਲ ਸਿੰਘ ਦੇ ਵਿੱਚ ਉਸ ਵੇਲੇ ਹੜਕੰਪ ਮਚਿਆ ਜਦੋਂ ਭਾਰਤੀ ਸਟੇਟ ਬੈਂਕ ਦੀ ਸ਼ਾਖਾ ਦੇ ਵਿੱਚ ਅਚਾਨਕ ਅੱਗ ਲੱਗ ਗਈ ਹੈ। ਅੱਗ ਇੰਨੀ ਭਿਆਨਕ ਸੀ ਕਿ ਕੁਝ ਹੀ ਮਿੰਟਾਂ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਥੇ ਸਭ ਕੁਝ ਸੜ ਕੇ ਸੁਆਹ ਹੋ ਗਿਆ। ਦਰਅਸਲ ਬੈਂਕ ਦੇ ਅੰਦਰ ਪਿਆ ਫਰਨੀਚਰ, ਦਸਤਾਵੇਜ਼ ਤੇ ਹੋਰ ਸਮਾਨ ਸੜ ਕੇ ਸੁਆਹ ਹੋਇਆ। ਸਰੋਤਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਹੈ। ਬੈਂਕ ਦੇ ਵਿੱਚ ਉਸ ਵੇਲੇ ਕੋਈ ਕਰਮਚਾਰੀ ਮੌਜੂਦ ਨਹੀਂ ਸੀ ਤਾਂ ਜਾਨੀ ਨੁਕਸਾਨ ਤੋਂ ਤਾਂ ਬਚਾਅ ਹੋ ਗਿਆ, ਪਰ ਅੱਗ ਦੇ ਧੂਏ ਦਾ ਇਹ ਗੁਬਾਰ ਨਿਕਲਦਾ ਵੇਖਿਆ ਜਾ ਸਕਦਾ ਹੈ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਤਿੰਨ ਗੱਡੀਆਂ ਪਹੁੰਚੀਆਂ ਤੇ ਕਾਫੀ ਮੁਸ਼ੱਕਤ ਦੇ ਨਾਲ ਇਸ ਅੱਗ ਤੇ ਕਾਬੂ ਪਾਇਆ ਗਿਆ। ਫਿਲਹਾਲ ਪੁਲਿਸ ਤੇ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚੀ ਹੈ ਤੇ ਅੱਗ ਲੱਗਣ ਦੇ ਅਸਲ ਕਾਰਨਾਂ ਦੀ ਜਾਂਚ ਹੋ ਰਹੀ ਹੈ।
साढ़े छः पौने सात के आसपास गार्ड साहब का फ़ोन आया था। उस टाइम पे दस पंद्रह मिनट में हम लोग आ गए थे। उस उस वक्त तक दमकल की गाड़ियाँ भी आ गई थी, वो अपना काम कर रही हैं। अभी काम चल ही रहा है, अभी काम एक बार हो जाए तो पता चले।
आग शॉर्ट सर्किट से लगी?
हाँ जी, हाँ, गेट खुला तो पता लगा शॉर्ट सर्किट चल रहा था उस टाइम पे।
आग कैसे लगी? तो दमकल विभाग मौके पर पहुंच गया,
बाकी डिटेल अभी जब अंदर जाएंगे तो पता लगेगा क्या हुआ था।
फायर ब्रिगेड वाले मौके पर पहुंच गए, आग पर काबू पा लिया गया फिर।
नहीं, अभी तो चल रहा है काम, तो अभी अभी अंदर जाएंगे सर तो पता चलेगा।
नुकसान कितना कुछ पता है? कारण कुछ पता लगा हो आग लगने का?
अभी नहीं पता चलेगा, अभी अंदर जाएंगे तो पता लग पाएगा क्या हुआ है। अभी अंदर हम लोग नहीं गए, अभी दमकल वाले ही अभी गए हैं, वो काम।
ਢਾਬਾ ਰਾਮ ਤੋਂ ਆਏ ਆ। ਇਹਦੇ ਕਟਰਾ ਜੈਮਲ ਸਿੰਘ ਲੱਗੀ ਸੀ, ਐਸ ਬੀ ਜੀ ਬੈਂਕ ਦੇ ਵਿੱਚ ਅੱਗ ਲੱਗੀ ਸੀ, ਉਹ ਛੋਟੇ ਜਿਹੇ ਕਮਰੇ ਦੇ ਵਿੱਚ ਹੀ ਆ, ਕੰਟਰੋਲ ਹੋ ਗਈ ਹੈ, ਵੀ ਕਲੀਅਰ ਹੈਗੀ ਅੱਜ।
ਕਿੰਨੇ ਵਜੇ ਪਤਾ ਲੱਗਾ ਤੁਹਾਨੂੰ?
ਸਾਨੂੰ ਹੋ ਗਿਆ ਅੱਧਾ ਪੌਣਾ ਘੰਟਾ ਹੋ ਗਿਆ ਜੀ।
ਕੀ ਕਾਰਨ ਕੀ ਹੈ?
ਇਲੈਕਟ੍ਰਿਕ ਸ਼ੋਰਟ ਹੋਊਗਾ, ਹੋਰ ਤੇ ਕੋਈ ਪਤਾ ਨਹੀਂ ਲੱਗਾ, ਕਲੀਅਰ ਨਹੀਂ ਹੋਇਆ।
ਕਿੰਨੀਆਂ ਕੁ ਗੱਡੀਆਂ ਲੱਗ ਗਈਆਂ ਫਾਇਰ?
ਇਹ ਦੋ ਗੱਡੀਆਂ ਪਾਣੀ ਦੇ ਲਾ ਚੁੱਕੇ ਆ, ਤੀਸਰੀ ਗੱਡੀ ਵੀ ਲਾ ਕੇ ਖੜੀ ਆਪਣੀ।
ਅੱਗ ਤੇ ਕਾਬੂ ਪਾ ਲਿਆ ਗਿਆ?
ਕਲੀਅਰ ਕਲੀਅਰ ਹੈ ਬਿਲਕੁਲ। ਤਿੰਨ ਗੱਡੀਆਂ ਮੌਕੇ ਤੇ ਗਿਆ ਸੀ, ਸੇਵਾ ਸਾਡੀ ਫਾਇਰ ਬ੍ਰਿਗੇਡ, ਟਾਊਨ ਹਾਲ ਤੇ ਬੈਰੀਕੇਡ ਆਇਆ।
ਕੋਈ ਜਾਨੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ?
ਨਹੀਂ ਨਹੀਂ,
ਮਾਲੀ ਨੁਕਸਾਨ ਕਿੰਨਾ ਕੁ ਹੋਇਆ ਅੰਦਰ?
ਮਾਲੀ ਤੇ ਉਹਨਾਂ ਨੇ ਦੱਸ ਸਕਦੇ ਬੈਂਕ ਲਈ, ਅਸੀਂ ਤੇ ਕਿਤਾਬਾਂ ਕੁਤੂਬਾਂ ਜਿਹੜੀ ਬੁੱਕਾਂ ਪਈਆਂ ਹੋਈਆਂ ਉਹਨਾਂ ਦੇ, ਉਹਨਾਂ ਨੂੰ ਜ਼ਿਆਦਾ ਅੱਗ ਗਈ ਸੀ। Okay, thank you.
ਕਿਹੜੀ ਜਗ੍ਹਾ ਤੇ ਅੱਗ ਲੱਗੀ ਹੈ?
Katra Jaimal Singh S B I bank 'ਚ ਲੱਗੀ ਸੀ, ਸ਼ਾਰਟ ਸਰਕਟ ਹੋਣ ਨਾਲ ਲੱਗ ਗਈ ਸੀ, ਧੂੰਆਂ ਨਿਕਲਿਆ, ਕੋਈ ਬਹੁਤੀ ਅੱਗ ਨਹੀਂ ਲੱਗੀ, ਕੰਟਰੋਲ ਆ ਹੁਣ।
ਹਾਂਜੀ, ਗੱਡੀਆਂ ਪਹੁੰਚ ਗਈਆਂ ਮੌਕੇ ਫਾਇਰ ਬ੍ਰਿਗੇਡ?
ਮੌਕੇ ਤੇ ਪਹੁੰਚ ਗਿਆ, ਕੰਟਰੋਲ ਆ, ਫਾਇਰ ਬ੍ਰਿਗੇਡ ਵਾਲਿਆਂ ਕਰ ਲਿਆ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਕੋਈ ਨੁਕਸਾਨ ਨਹੀਂ ਹੋਇਆ, ਲੇਜਰ ਬੁੱਕਾਂ ਨੂੰ, ਕਿਤਾਬਾਂ ਨੂੰ ਥੋੜ੍ਹੀ ਲੱਗੀ ਸੀ, ਬੁਝ ਗਈ ਅੱਗ।
ਠੀਕ।